ਨੂੰ ਬੁਲਟ ਮੋਟਰਸਾਈਕਲ ਦਿੱਤੇ ਜਾਣੇ ਆ। ਵੱਖੋ ਵੱਖਰੇ ਮੇਲਿਆਂ ਦੇ ਚਰਚੇ ਨੇ।
ਹਾਂਜੀ, ਮੂਵ ਸਪਰੇ ਗਰਾਊਂਡ ਦੇ ਵਿੱਚ ਟੀਮਾਂ ਮੰਗ ਕਰਦੀਆਂ ਨੇ। ਅਗਲਾ ਮੈਚ ਮਨਾਣਾ ਤੇ ਰਤਾਥੇ।
ਮਨਾਣਾ ਤੇ ਰੱਤਾ ਥੇ ਦੀਆਂ ਟੀਮਾਂ ਜਿਹੜੀਆਂ ਨੈਕਸਟ ਮੈਚ ਲਈ ਬਿਲਕੁਲ ਤਿਆਰੀ ਖਿੱਚ ਲੈਣ।
ਉਸ ਤੋਂ ਬਾਅਦ ਬਨੂੜ ਤੇ ਫਤਿਹਪੁਰ ਦਾ ਲਾਸਟ ਜਿਹੜਾ ਮੈਚ ਹੋਵੇਗਾ।
ਉਧਰ
ਫੇਰ ਗੱਲ ਸੈਮੀ ਦੀ ਚੱਲ ਪਣੀ ਹੈ। ਉੱਥੇ ਰੁੜਕੀ ਖਾਮ ਵਾਲੇ ਵੀਰ ਪੁੱਜੇ ਹੋਏ ਨੇ, ਆਉਣ ਵਾਲੇ ਦਿਨਾਂ 'ਚ ਵੱਡਾ ਮੇਲਾ ਹੋਵੇਗਾ ਮੇਜਰ ਲੀਗ ਦਾ।
ਲਓ ਵੀ ਜੱਸਾ, ਉਧਰ ਡਾਕਟਰ ਰਣਜੀਤ ਸਾਡਾ ਵੀਰ ਮਨੌਲੀ ਵਾਲੇ ਨੇ ਐਲਾਨ ਕਰ ਦਿੱਤਾ ਵੀ ਤਿੰਨ ਜਰਮਨੀ ਨੂੰ ਮਨੌਲੀ ਦੇ ਵਿੱਚ ਪੁਆਧ ਕਬੱਡੀ ਫੈਡਰੇਸ਼ਨ ਦੀਆਂ ਸੋਲਾਂ ਟੀਮਾਂ ਭਿੜਨਗੀਆਂ। ਪਹਿਲਾ ਪ੍ਰਾਈਜ਼ ਇਕਤਾਲੀ ਹਜ਼ਾਰ, ਦੂਜਾ ਇਕੱਤੀ ਹਜ਼ਾਰ ਤੇ ਬੈਸਟਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਦਿੱਤਾ ਜਾਵੇਗਾ।
ਹਾਂਜੀ, ਤੀਜਾ ਮੈਚ ਬਨੂੜ ਤੇ ਫਤਿਹਪੁਰ ਦਾ। ਟੀਮਾਂ ਲਾਗੇ ਆ ਜਾਣਗੀਆਂ ਬਨੂੜ ਤੇ ਫਤਿਹਪੁਰ।
ਬਨੂੜ ਤੇ ਫਤਿਹਪੁਰ ਦੀਆਂ ਟੀਮਾਂ ਨੇੜੇ ਆ ਜਾਣ ਵੀਰੇ। ਨੈਕਸਟ ਮੈਚ ਲਈ ਬੇਨਤੀ ਹੈ ਦੋਨੋਂ ਟੀਮਾਂ ਨੂੰ। ਫਤਿਹਪੁਰ ਦੀ ਟੀਮ ਦੇ ਖਿਡਾਰੀ ਜਿਹੜੇ ਉਹ ਗਰਾਊਂਡ ਦੇ ਨੇੜੇ ਪੁੱਜ ਚੁੱਕੇ ਆ। ਬਨੂੜ ਦੇ ਖਿਡਾਰੀਆਂ ਨੂੰ ਬੇਨਤੀ ਹੈ ਜਲਦੀ ਦੇ ਕੇ ਆ ਜਾਣਗੇ। ਬਹੁਤ ਸੋਹਣੇ ਜਿਹੜੇ ਮੁਕਾਬਲੇ ਅਸਿਲ ਪਿੰਡ ਦੇ ਵਿੱਚ। ਉਧਰ ਕਰਨ ਮੁੰਡੀ ਸਾਡਾ ਵੀਰ ਕੈਨੇਡਾ ਤੋਂ ਲਾਈਵ ਜੁੜਿਆ ਹੋਇਆ, ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਧਰਮਜੀਤ ਸਿੰਘ ਜੀ ਸਿੱਧੂ ਸਾਹਿਬ ਵਿਸ਼ੇਸ਼ ਤੌਰ ਤੇ ਜਿੱਥੇ ਕਿ ਅੱਜ ਦੀ ਜਿਹੜੀ ਫਤਿਹਗੜ੍ਹ ਛੰਨਾ ਦੀ ਟੀਮ ਵਿਸ਼ੇਸ਼ ਤੌਰ ਤੇ ਸਾਡੇ ਭਰਾਵਾਂ ਵੱਲੋਂ ਗਲੈਡੀਏਟਰ ਸੰਦੀਪ ਨੰਗਲ ਅੰਬੀਆਂ ਵੈਨਕੂਵਰ ਕਬੱਡੀ ਕਲੱਬ ਦੀ ਪੁੱਜੀ ਹੋਈ ਹੈ।
ਹਾਂਜੀ, ਉਧਰ ਆਉਣ ਵਾਲੀ ਤੇਰਾਂ ਫਰਵਰੀ ਬੱਲੋ ਮਾਜਰੇ 'ਚ ਨਵੀਆਂ ਸਕਾਰਪੀਓ ਗੱਡੀਆਂ ਦਿੱਤੀਆਂ ਜਾਣਗੀਆਂ। ਸਾਡਾ ਵੀਰ ਆ ਘੋਲੂ ਬੱਲੋ ਮਾਜਰਾ, ਨਾਲ ਕਾਲਾ ਸਾਡਾ ਬਾਈ ਪ੍ਰਧਾਨ ਹੁੰਦਾ, ਨਾਲ ਨਿਸ਼ੂ ਸਾਡਾ ਵੀਰ, ਰੋਬਿਨ ਸਾਡਾ ਵੀਰ ਤੇ ਗੁਰੀ ਬਾਸੀ ਹੋਣੀ ਐਲਾਨ ਕਰਾਉਂਦੇ ਵੀ ਨਵੀਆਂ ਸਕਾਰਪੀਓ ਗੱਡੀਆਂ ਤੇਰਾਂ ਫਰਵਰੀ ਬੱਲੋ ਮਾਜਰੇ ਦੇ ਖੇਡ ਮੇਲੇ ਦੀਆਂ ਹੋਣਗੀਆਂ। ਉਹ ਵੀ ਕਹਿੰਦੇ ਪੱਕੀਆਂ ਤਰੀਕਾਂ ਵਾਲਾ ਮੇਲਾ ਹੁੰਦਾ ਇਸ ਸਾਲ ਨਵੀਆਂ ਸਕਾਰਪੀਓ।
ਸਕਾਰਪੀਓ ਗੱਡੀਆਂ ਦਿੱਤੀਆਂ ਜਾਣਗੀਆਂ। ਹਰਦੀਪ ਸਿੰਘ ਜੀ ਮਾਵੀ ਜਿਨ੍ਹਾਂ ਵੱਲੋਂ ਅੱਜ ਦੇ ਇਸ ਕੱਪ ਲਈ ਦੋ ਲੱਖ ਰੁਪਏ ਦੇ ਯੋਗਦਾਨ ਪਾਏ ਗਏ ਹੈ। ਸਰਦਾਰ ਬਲਵਿੰਦਰ ਸਿੰਘ ਜੀ ਗਿੱਲ ਸੋਤਲ ਵਾਲੇ ਕੈਨੇਡਾ ਤੋਂ ਇਕਹੱਤਰ ਹਜ਼ਾਰ, ਇੰਦਰਜੀਤ ਮੁੰਡੀ ਇਕਵੰਜਾ ਹਜ਼ਾਰ, ਸੱਤੀ ਮੁੰਡੀ ਇਟਲੀ, ਰੀਟਾ ਬਸੰਤੀ ਇਟਲੀ ਇਕਵੰਜਾ ਹਜ਼ਾਰ, ਜੱਗੀ ਮੁੰਡੀ ਜੋ ਕਿ ਸਰਪ੍ਰਸਤ ਇਕੱਤੀ ਹਜ਼ਾਰ, ਵਿੱਕੀ ਸਰਪੰਚ ਇਕੱਤੀ ਹਜ਼ਾਰ, ਮੋਹਨ ਸਿੰਘ ਮੁੰਡੀ ਇਕੱਤੀ ਹਜ਼ਾਰ, ਜਗਪਾਲ ਲਿੱਟ ਇਕੱਤੀ ਹਜ਼ਾਰ, ਮੰਨਾ ਮੁੰਡੀ ਇਟਲੀ ਪੰਦਰਾਂ ਹਜ਼ਾਰ, ਮਨੀ ਮੁੰਡੀ ਇਟਲੀ ਪੰਦਰਾਂ ਹਜ਼ਾਰ, ਜਸਵੀਰ ਸਿੰਘ ਜੀ ਬਾਜਵਾ ਉਹਨਾਂ ਦੇ ਵੱਲੋਂ ਦਸ ਹਜ਼ਾਰ ਦਿੱਤਾ ਜਾ ਰਿਹਾ ਹੈ। ਸੁਖਦੇਵ ਮੁੰਡੀ ਵੱਲੋਂ ਪੰਦਰਾਂ ਹਜ਼ਾਰ, ਹਰਜੀਤ ਸਿੰਘ ਸੈਣੀ ਕੈਨੇਡਾ ਇਕੱਤੀ ਹਜ਼ਾਰ, ਦੱਲੀ ਲੋਚਮ ਇੱਕੀ ਹਜ਼ਾਰ, ਭਗਤ ਰਵੀਦਾਸ ਗੁਰਦੁਆਰਾ ਸਾਹਿਬ ਸਿਲ ਵੱਲੋਂ ਇਕਵੰਜਾ ਸੌ, ਗਿਆਨੀ ਸੁਖਦੇਵ ਸਿੰਘ ਇਕਵੰਜਾ ਸੌ ਤੇ ਨਾਲ ਜਸ ਬਾਜਵਾ ਜੀ ਇਕੱਤੀ ਸੌ ਰੁਪਇਆ। ਉਧਰ ਸਾਡੇ ਵੀਰ ਜਿੱਥੇ ਕਹਿੰਦੇ ਗਲੈਡੀਏਟਰ ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਵੈਨਕੂਵਰ ਦੇ ਵੱਲੋਂ ਹਰ ਸਾਲ ਹੀ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਅੱਜ ਵੀ ਇਸ ਕੱਪ ਲਈ ਜਿਹੜਾ ਹੈ ਵੱਡਾ ਯੋਗਦਾਨ ਹੁੰਦਾ, ਕਿਉਂਕਿ ਹੈਪੀ ਸਿਲ ਸਾਡਾ ਵੀਰ ਉਸ ਕਲੱਬ ਦਾ ਸਿਰਕੱਢ ਮੈਂਬਰ ਹੈ। ਇਹ ਪਿਛਲੇ ਸਾਲ ਜਿਹੜਾ ਹੈ ਨਵਾਂ ਮੁੰਡਾ ਸਾਡਾ ਕਰਨ ਮੁੰਡੀ ਉਹ ਕੈਨੇਡਾ ਦੇ ਵਿੱਚ ਇਸੇ ਕਲੱਬ ਲਈ ਖੇਡਣ ਗਿਆ ਹੈ ਔਰ ਉਸ ਨੌਜਵਾਨ ਲਈ ਵੀ ਇੱਥੇ ਵੱਡਾ ਮਾਣ ਬਖਸ਼ਿਆ। ਉੱਥੇ ਆਉਣ ਵਾਲੇ ਸਮੇਂ ਦੇ ਵਿੱਚ ਹੈਪੀ ਕਹਿੰਦਾ ਵੀ ਫੇਰ ਇਲਾਕੇ ਦੇ ਨਵੇਂ ਖਿਡਾਰੀ ਨੂੰ ਆਪਣੀ ਕਲੱਬ 'ਚ ਲੈ ਕੇ ਜਾਵਾਂਗੇ।
ਹੈਲੋ,
ਔਰ ਇਸ ਮੈਚ ਤੋਂ ਫੌਰਨ ਬਾਅਦ ਨੈਕਸਟ ਮੈਚ ਦੀਆਂ ਟੀਮਾਂ ਜਿਹੜੀਆਂ ਬਿਲਕੁਲ
ਵਾਕਈ ਟੌਪ ਦੇ ਜਿਹੜੇ
ਬਨੂੜ ਬਨੂੜ ਆ ਗਈ ਜੀ, ਫਤਿਹਪੁਰ ਆ ਜਾਵੇ।
ਤਿਆਰੀ ਦੇ ਵਿੱਚ ਰਹਿਣਗੀਆਂ।
ਬਨੂੜ ਤੇ ਫਤਿਹਪੁਰ ਦਾ ਜਿਹੜਾ
ਬਨੂੜ ਵਰਸਸ ਫਤਿਹਪੁਰ ਦਾ ਨੈਕਸਟ ਮੈਚ ਹੈ, ਉਹ ਟੀਮਾਂ ਤਿਆਰੀ 'ਚ ਰਹਿਣਗੀਆਂ। ਆਹ ਮੁਕਾਬਲਾ ਬਾਬਾ ਗਾਜੀ ਦਾਸ ਕਬੱਡੀ ਕਲੱਬ ਧਨੌਰੀ ਤੇ ਦੂਜੇ ਪਾਸੇ ChakDeshraj Jatinder Singh ਮਿੱਠੂ, ਬੜਾ ਪੁਰਾਣਾ ਤੇ ਤਜਰਬੇਕਾਰ ਖਿਡਾਰੀ ਹੈ ਜਿਹੜਾ ਬੜੇ ਲੰਮੇ ਸਮੇਂ ਤੋਂ ਇਸ ਟੀਮ ਲਈ ਖੇਡਦਾ ਆ ਰਿਹਾ ਹੈ। ਅੱਜ ਆਪਣੇ ਖਿਡਾਰੀਆਂ ਨੂੰ ਲੈ ਕੇ ਜਿਹੜਾ ਖੇਡ ਗਰਾਊਂਡ ਦੇ ਵਿੱਚ ਪੁੱਜਿਆ ਹੋਇਆ ਹੈ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਜਾਂਦਾ ਹੈ। ਵੱਡਾ ਮੈਚ ਹੋਣਾ ਦੋਨੋਂ ਟੀਮਾਂ ਦੇ ਦਰਮਿਆਨ।
ਬਿੱਲਾ ਢੋਡਿਆਂ ਵਾਲਾ ਵੀ ਕਹਿੰਦੇ ਸਿਰੇ ਦਾ ਜਾਫੀਆ ਰਾੜਾ ਸਾਹਿਬ ਦੇ ਇਲਾਕੇ ਕਹਿੰਦੇ ਢੋਡੇ ਪਿੰਡ ਪੈਂਦਾ। ਕਦੇ ਬਵਾਣੀ ਵਾਲੇ ਭਗਵੰਤ ਦੀਆਂ ਗੱਲਾਂ, ਕਦੇ ਪੰਮੇ ਦੇ ਚਰਚੇ, ਕਦੇ ਢੋਡੇ ਪਿੰਡ ਵਾਲੇ ਕਹਿੰਦੇ ਬਿੰਦੂ ਦੇ ਚਰਚੇ, ਕਦੇ ਕਦੇ ਗੱਲਾਂ ਸਾਡੇ ਭਰਾਵਾਂ ਦੀਆਂ ਚੱਲਦੀਆਂ ਨੇ ਉਸੇ ਇਲਾਕੇ ਦੇ ਕਹਿੰਦੇ ਪਿੰਡਾਂ ਦੀਆਂ, ਕਦੇ ਕਹਿੰਦੇ ਲੰਡੇ ਵਾਲੇ ਅੰਤਲੀ ਹੋਣੀ ਮਾਣ ਕਰਦੇ ਨੇ ਆਹ ਮੁੰਡਿਆਂ ਦੀ ਖੇਡ ਦੇ ਉੱਪਰ। ਉੱਥੇ ਆਉਣ ਵਾਲੀ ਕਮਿੰਗ ਸੂਨ ਹੈ ਕਹਿੰਦੇ ਪ੍ਰਧਾਨ ਹੈ ਗੱਗੂ ਸਾਡਾ ਵੀਰ ਰਣਜੀਤ, ਸਰਪ੍ਰਸਤ ਜੁੰਨੀ ਮੜੇਰ, ਉਹਨਾਂ ਦਾ ਮੇਲਾ ਕਹਿੰਦੇ ਦੁਸਾਰਨੇ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਤਰੀਕਾਂ ਰੱਖੀਆਂ ਜਾਣਗੀਆਂ। ਬਾਈ ਬਣ ਕੇ ਆ ਜੀਏ। ਸੋਨੀ ਢੋਡੇ ਉਹ ਵੀ ਵੱਡਾ ਸਟਾਰ ਹੈ, ਮਾਣ ਨੇ ਕਹਿੰਦੇ ਰਾੜਾ ਸਾਹਿਬ ਦੇ ਇਲਾਕੇ ਦਾ। ਸੋਨੀ ਢੋਡੇ, ਬਿੱਲੂ ਢੋਡੇ ਤੇ ਬਿੰਦੂ ਢੋਡੇ ਆਸਟ੍ਰੇਲੀਆ। ਸੋ ਦਬਾਵਾ ਨੇ ਬਾਈ ਬਣ ਕੇ ਮੈਚ ਬਹੁਤ ਤਗੜਾ ਹੈ। ਫੇਰ ਅਗਲਾ ਮੈਚ ਬਨੂੜ ਤੇ ਫਤਿਹਪੁਰ, ਇਹ ਵੀ ਟੀਮਾਂ ਆ ਗਈਆਂ ਗਰਾਊਂਡ ਦੇ ਵਿੱਚ। ਬਹਿ ਜੀ ਆਪਾਂ ਪਲੇਅਰ ਤੁਹਾਡੇ ਬਹਿ ਜੀਏ। ਬਨੂੜ ਤੇ ਫਤਿਹਪੁਰ ਯਾਰ ਅਨਮੁੱਲੇ ਕਲੱਬ ਕਸੁੰਬੜੀ ਵਾਲੇ ਭਰਾਵਾਂ ਦਾ ਵੱਡਾ ਧੰਨਵਾਦ ਹੈ ਦਿਲ ਦੀ ਗਹਿਰਾਈ ਦੇ ਵਿੱਚੋਂ। ਬਬਲੇ ਸਰਪੰਚ ਦਾ, ਸੋਨੀ ਕਲੌੜ ਦਾ, ਦਵਿੰਦਰ ਚੰਦੋ ਦਾ, ਕੁਲਵਿੰਦਰ ਸੋਮਲ ਦਾ ਵੱਡਾ ਧੰਨਵਾਦ ਹੈ।
ਲੈ ਵੀ ਜੱਸਿਆ, ਬਹੁਤ ਬਹੁਤ ਧੰਨਵਾਦ ਹੈ। ਸਾਡੇ ਵੀਰ ਮਨਾਣਾ ਤੇ ਰੁੜਕੀ ਤੋਂ ਭਰਾ ਪੁੱਜੇ ਹੋਏ ਆ। ਛੱਬੀ ਤੇ ਸਤਾਈ ਜਿੱਥੇ ਕਿ ਦੋ ਤਰੀਕ ਹੋਣੀ ਹੈ, ਸਾਡੇ ਵੀਰਾਂ ਦੇ ਵੱਲੋਂ ਜਿੱਥੇ ਬੈਸਟਾਂ ਨੂੰ ਟਰੈਕਟਰ ਦਿੱਤੇ ਜਾਣਗੇ। ਸਾਡੇ ਭਰਾ ਸੋਨੂ ਨਹੀਂ ਜਿੱਤੀ ਹੁਣੀ ਸੱਦੇ ਲਾਉਂਦੇ ਨੇ। ਮਨਾਣਾ ਤੇ ਰੁੜਕੀ ਦਾ ਸਾਂਝਾ ਜਿਹੜਾ ਟੂਰਨਾਮੈਂਟ ਹੋਣਾ, ਸਾਡੇ ਭਰਾਵਾਂ ਵੱਲੋਂ ਵੱਡੇ ਸੱਦੇ ਲਾਏ ਜਾ ਰਹੇ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਭਰਾਵਾਂ ਦਾ। ਚਾਰ ਤੇ ਪੰਜ ਫਰਵਰੀ ਇੱਥੇ ਦਸਾਰਨੇ ਦੇ ਵਿੱਚ ਕੁਲਪ੍ਰੀਤ ਗੋਲਡੀ ਯੂਕੇ ਤੇ ਨਾਲ ਬੱਲਾ ਸਰਪੰਚ ਸਾਡਾ ਵੀਰ ਸੱਦੇ ਲਾਉਂਦੇ ਆ, ਜਿੱਥੇ ਬੈਸਟਾਂ ਨੂੰ ਬਸ਼ੇਰੇ ਦਿੱਤੇ ਜਾਣਗੇ।
ਬਾਈ ਬਣ ਕੇ ਨਿਬੇੜ ਲਈਏ ਮਸਲਾ।
ਇਹਨਾਂ ਆਇਆਂ ਦੀ ਵੀ ਕਦਰ ਕਰਿਆ ਕਰੀਏ ਆਪਾਂ। ਇਹ ਕੰਮਕਾਰ ਛੱਡ ਕੇ ਆਏ ਨੇ ਵਿਚਾਰੇ, ਭਰਾ ਬਣ ਕੇ ਬਾਈ ਐਦਾਂ ਨਾ ਕਰਿਆ ਕਰੀਏ।
ਹੈਲੋ ਹੈਲੋ ਯਾਰ, ਅੱਜ ਪਤਾ ਨਹੀਂ ਕੀ ਆ, ਜਾਂ ਤਾਂ ਸਾਡੀ ਕਿਸਮਤ ਮਾੜੀ ਆ। ਹੁਣ ਇੱਧਰ ਇੱਕ ਮਿੰਟ ਆਪਣਾ ਬਾਈ, ਮੈਂ ਮੈਂ ਵੀ ਤੁਹਾਡੇ ਨਾਲ ਆ, ਮੈਂ ਵੀ ਤੁਹਾਡੇ ਨਾਲ ਆ। ਜਿਹੜੇ ਦਰਸ਼ਕ ਆਏ ਆ, ਮੈਂ ਤੁਹਾਡੀ ਬਹੁਤ ਕਦਰ ਕਰਦਾ, ਤੁਹਾਡੇ ਮਤਲਬ ਦੇਣ ਨਹੀਂ ਦੇ ਸਕਦਾ ਜਿਹੜੇ ਤੁਸੀਂ ਇੰਨਾ ਮਤਲਬ ਆਪਣਾ ਟਾਈਮ ਕੱਢ ਕੇ ਇਸ ਰਾਤ ਨੂੰ ਬੈਠੇ ਆ ਇੱਥੇ। ਪਰ ਜਦੋਂ ਖਿਡਾਰੀਆਂ ਦੀ ਗੱਲ ਆਉਂਦੀ ਹੈ, ਜਮਾਂ ਬਿਲਕੁਲ ਕੋਈ ਸਾਥ ਨਹੀਂ ਦਿੰਦਾ। ਹੁਣ ਜਿਹੜਾ ਜੇ ਇੱਧਰ ਟੀਮ ਆ, ਸਾਡੇ ਸਾਡੇ ਲਈ ਸਾਰੀਆਂ ਪਿਆਰੀਆਂ ਜਿਹੜੀਆਂ ਟੀਮਾਂ, ਸਾਰੀਆਂ ਦਾ ਸਤਿਕਾਰ ਕਰਦੇ ਆ। ਪਰ ਹੁਣ ਫੈਸਲਾ ਇਹ ਸੀ ਵੀ ਇੱਧਰ ਟੀਮ 'ਚ ਇੱਕ ਪਲੇਅਰ ਆ ਖਿਡਾਰੀ, ਉਹ ਇੱਕ ਮੈਚ ਖੇਡਿਆ, ਦੂਜੇ 'ਚ ਜਦੋਂ ਇਤਰਾਜ਼ ਹੋਇਆ ਉਹ ਬਾਹਰ ਬੈਠ ਗਿਆ। ਹੁਣ ਫੇਰ ਉਹ ਤੋਂ ਬਾਅਦ ਖੇਡਿਆ। ਹੁਣ ਤੁਸੀਂ ਦੱਸੋ, ਫੈਸਲਾ ਕਰੋ ਵੀ ਹੁਣ ਖੇਡਣਾ ਚਾਹੀਦਾ ਕਿ ਨਹੀਂ ਨਾ? ਠੀਕ ਹੈ ਨਾ? ਜਦੋਂ ਇੱਕ ਵਾਰੀ ਬਾਹਰ ਬੈਠ ਗਿਆ ਉਹ, ਜਾਂ ਤਾਂ ਉਦੋਂ ਬਾਹਰ ਨਾ ਬੈਠਦਾ, ਠੀਕ ਹੈ ਨਾ? ਜਦੋਂ ਇਤਰਾਜ਼ ਹੋਇਆ ਫਿਰ ਬਾਹਰ ਬੈਠ ਗਿਆ। ਹੁਣ ਤੁਸੀਂ ਦੱਸੋ, ਇਹ ਨਹੀਂ ਵੀ ਕੋਈ ਸਾਡੀ ਉਹਦੀ ਉਹ ਟੀਮ ਹੈ ਜਾਂ ਸਾਡੀ ਉਹ ਹੈ ਨਾ, ਠੀਕ ਹੈ ਨਾ? ਹੁਣ ਯਾਰ ਤੁਸੀਂ ਆਹ ਲੋਕਾਂ ਦਾ, ਰੱਬ ਰੂਪੀ ਲੋਕਾਂ ਦਾ ਤਾਂ ਯਾਦ ਉਹ ਕਰਿਆ ਕਰੋ, ਇਹਨਾਂ ਕਰਕੇ ਟੀਮ ਆ। ਚਲੋ ਠੀਕ ਹੈ ਭਾਈ, ਬਹੁਤ ਬਹੁਤ ਧੰਨਵਾਦ ਤੁਹਾਡਾ ਖਿਡਾਰੀਆਂ ਦਾ, ਬਹੁਤ ਬਹੁਤ ਧੰਨਵਾਦ।
ਹਾਂਜੀ, ਉਹ player ਜਿਹੜਾ ਨਹੀਂ ਖੇਡੂਗਾ, ਮੈਚ ਸ਼ੁਰੂ ਹੋਣ ਲੱਗਿਆ ਯਾਰ, ਬਹਿ ਜਾਈਏ ਪਹਿਲਾਂ ਤਾਂ ਵੀਰੇ, ਬਹਿ ਜਾਓ।
Thank you, thank you, thank you.
ਜਿਹੜੇ ਪਲੇਅਰਾਂ ਦਾ ਮੈਚ ਨਹੀਂ ਹੈਗਾ ਬਾਹਰ ਬਹਿ ਜਾਓ, ਤਾੜੀਆਂ ਮਾਰ ਦਿਓ ਬਾਈ।
ਬਾਈ ਧੰਨਵਾਦ।
ਜਿਹੜੇ ਜਿਹੜੇ ਕਹਿੰਦੇ ਗਰਾਊਂਡ ਥੋੜਾ ਜਿਹਾ ਖਾਲੀ ਚਾਹੀਦਾ, ਇੱਕ ਵਾਰੀ ਤਾੜੀ ਤੂੜੀ। ਜਿਹੜੇ ਜਿਹੜੇ ਕਹਿੰਦੇ ਵੀ ਆਹ ਮੈਚ KABADDI ਦਾ ਸਵਾਦ ਆ, ਉਹ ਇੱਕ ਵਾਰੀ ਲਲਕਾਰਾ ਵੱਡਾ ਸਾਰਾ। ਹੁਣ ਸਿੱਲ ਦਾ ਮੇਲਾ ਬਣ ਗਿਆ।
ਬਾਈ ਗਰਾਊਂਡ ਖਾਲੀ ਕਰ ਦਿਓ, ਜਿਹੜੇ ਜਿਹੜੀਆਂ ਅਗਲੀਆਂ ਟੀਮਾਂ ਦੇ ਪਲੇਅਰ ਆ ਜਾਂ ਤਾਂ ਹੀ ਬੈਠ ਜਾਣ। ਜਿਹੜੇ ਨੈਕਸਟ ਮੈਚ ਦੀਆਂ ਟੀਮਾਂ ਪਲੀਜ਼ ਜਾਂ ਤਾਂ ਬਾਹਰਲੇ ਪਾਸੇ ਬੈਠ ਜਾਓ, ਨਹੀਂ ਥੋੜਾ ਉਧਰਲੇ ਪਾਸੇ ਵੀ ਚਲੇ ਜਾਵੋ, ਕਿਉਂਕਿ ਰਸ਼ ਜਿਹੜਾ ਜ਼ਿਆਦਾ ਇਧਰਲੇ ਪਾਸੇ ਹੀ ਹੈ। ਲੈ ਵੀ ਪ੍ਰੀਤ, ਆਪਾਂ ਥੋੜਾ ਪਰਲੇ ਪਾਸੇ ਨੂੰ ਸੁੱਖਿਆ, ਉਧਰਲੇ ਪਾਸੇ ਨੂੰ ਵੀ ਘੁੰਮ ਲਈਏ। ਹੁਣ ਮੇਰੀ ਬੇਨਤੀ ਆ, ਕਲੱਬ ਨੇ ਐਲਾਨ ਕਰ ਦਿੱਤਾ ਵੀ ਹੁਣ ਤੋਂ ਬਾਅਦ ਕੋਈ ਇਤਰਾਜ਼ ਨਹੀਂ ਕਿਸੇ ਦਾ, ਕਿਸੇ ਟੀਮ ਦਾ ਕੋਈ ਇਤਰਾਜ਼ ਸੁਣਨਾ ਹੀ ਨਹੀਂ। ਇਹ ਟੀਮਾਂ ਨੂੰ ਲਾਸਟ ਜਿਹੜੀ ਉਹਨਾਂ ਵੱਲੋਂ ਹਦਾਇਤ ਕਰ ਦਿੱਤੀ ਗਈ ਹੈ, ਜਰੂਰ ਸਾਡੇ ਮੰਨਿਓ। ਲਓ ਪਹਿਲੀ ਰੇਡ ਪਾਉਣੀ ਇੰਦਰਜੀਤ ਬੰਨੀ, ਜਿਹੜੇ ਰੋਪੜ ਦੇ ਸਮਾਣੇ ਖੁਰਦ ਪਿੰਡ ਵਾਲਾ, ਆਹ ਪਹਿਲੀ KABADDI ਪਾ ਰਿਹਾ ਹੈ। ਪਰ ਨੌਜਵਾਨ ਕਹਿੰਦੇ ਜਤਿੰਦਰ ਝਾੜ ਸਾਹਿਬ ਹੀ ਆ, ਇਸੇ ਸਾਲ ਕੈਨੇਡਾ ਦੀ ਇੰਟਰਨੈਸ਼ਨਲ KABADDI ਕਲੱਬ ਲਈ ਖੇਡਿਆ, ਤਕੜਾ ਖੇਡਿਆ, ਗੱਲਾਂ ਟਿਕਾਣੇ ਲੱਗੀਆਂ। ਆਹ ਨੌਜਵਾਨ ਜਿੰਦਰੀ KABADDI ਪਾ ਰਿਹਾ ਤੇ ਜਾਫੀ ਚਾਰ ਬਾਬਾ ਗਾਜੀ ਦਾਸ KABADDI ਕਲੱਬ ਧਨੌਰੀ ਵਾਲੇ ਮਨੀ ਵਰਗੇ, ਬਿੱਲੇ ਵਰਗੇ, ਆਹ ਨਿੰਮੇ ਤੇ ਨੰਨੂ ਵਰਗੇ ਜਾਫੀ ਚਾਰ ਦੇ ਵਿੱਚੋਂ ਆਹ ਜਿੰਦਰੀ ਭੱਜਾ ਜਾਂਦਾ। ਇਹ ਮਾਰੀ ਜਦੋਂ ਛਾਲ, ਬਾਹ ਨੌਜਵਾਨ।
ਆਹਾ, ਓਏ ਆਇਆ ਸਵਾਦ, ਰੌਲਾ ਰੱਪਾ ਇੱਕ ਵਾਰੀ। ਹੁਣ ਪਤਾ ਲੱਗਦਾ ਵੀ ਸਿੱਲ 'ਚ ਮੇਲਾ ਚੱਲਦਾ, ਐਨ ਕਹਿੰਦੇ ਸਿੱਲ 'ਚ ਮੇਲਾ ਚੱਲਦਾ, ਦੁਨੀਆ ਨਜ਼ਾਰੇ ਲੈ ਰਹੀ ਹੈ। ਆ ਫੋੜ ਦਾ ਜੇਤੂ ਆ ਕਹਿੰਦੇ ਪੰਮੇ ਕੋਚ ਬਜੇੜੀ ਵਾਲੇ ਦਾ ਤਿਆਰ ਕੀਤਾ ਹੋਇਆ ਪੱਠਾ, ਇਹ ਕੈਂਡ ਪਿੰਡ ਆਲਮਗੀਰ ਸਾਹਿਬ ਦੇ ਲਾਗੇ, ਜਰਖਣਾ ਦੇ ਲਾਗੇ। ਪਰ ਦੂਜੇ ਪਾਸੇ ਦੀਪੇ ਦੀ ਟਰਾਈ, ਤੇਜੀ ਕੈਂਡ ਵਾਲਾ ਇੱਕ ਤਗੜਾ ਨੰਬਰ ਲੈ ਕੇ ਆ ਪੁੱਜਿਆ। ਆ ਮੁੰਡੇ ਨੂੰ
ਖਿਡਾਰੀ ਨੌਜਵਾਨ ਸੁਨੀਲ ਹੈ, ਕਹਿੰਦੇ ਵੀ ਇਹਦਾ ਬੇਸਿਕ ਜਿਹੜਾ ਨੌਜਵਾਨ ਨੇਪਾਲ ਤੋਂ ਹੈ, ਪਰ ਮੁੰਡਾ ਕਹਿੰਦੇ ਦੁਆਬੇ 'ਚ ਤਕੜਾ ਖੇਡਦਾ ਹੈ। ਇਹਦੀਆਂ ਵੀਡੀਓਜ਼ ਬਹੁਤ ਵਾਇਰਲ ਹੁੰਦੀਆਂ। ਆਹ ਨੌਜਵਾਨ ਸੁਨੀਲ, ਪਰ ਬਿੱਲਾ ਢੋਡਿਆਂ ਵਾਲਾ। ਆਹ KABADDI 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 KABADDI.
ਇੱਥੇ ਰੱਖ ਆ
ਮੇਲਾ ਨੱਚ ਉੱਠਿਆ,
ਆ ਨੇਪਾਲੀ ਆ,
ਮੇਲਾ ਨੱਚ ਉੱਠਿਆ, ਮੇਲਾ ਨੱਚ ਉੱਠਿਆ, ਮੇਲਾ ਨੱਚ ਉੱਠਿਆ ਕਿ ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਦੁਨੀਆ ਵਹਿੰਦੀ ਖੜ ਖੜ ਕੇ। ਆਹ ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਲੋਕੋ
ਕੋਕੇ ਜੜ ਜੜ ਕੇ, ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜੜ ਜੜ ਕੇ। ਆਓ ਪੈਂਦੀ KABADDI ਤੇ ਆਓ ਕਹਿੰਦੇ ਪੁਰਾਣਾ ਖੁੰਡਾ, ਐਨ ਕਹਿੰਦੇ ਬੱਲੇ ਬੱਲੇ ਕਰਵਾ ਗਿਆ, ਐਨ ਕਹਿੰਦੇ ਜੱਫਾ ਲਾ ਕੇ ਸਿਰਾ ਅੱਤ ਕੋਕਾ ਕਰ ਦਿੱਤਾ। ਪਰ ਜਿੰਦਰੀ ਆ ਗਿਆ, ਇਹ ਕਹਿੰਦੇ ਨੱਚਦਾ ਬਾਹਲਾ, ਇੱਕ ਕੰਨੀ ਤੇ ਅੰਗਰੇਜ਼ੋਂ ਦਾ ਪੁੱਤਰ ਨੰਨੂ ਆ ਮਨੀ ਆ, ਆ ਨਹੀਂ ਸਾਏ
ਵਾਹ ਨੌਜਵਾਨਾ, ਲਾ ਲਾ ਸਿੱਟਦਾ, ਇੱਕੋ ਜਿਹੇ ਕੱਦ ਕਾਠ ਹੈ।
ਪਿਆਰ ਨਾਲ
ਜਿੰਦਰੀ ਕਹਿੰਦੇ ਲੀਲਾਂ ਵਾਲਾ। ਮਨੀ ਠੀਕ ਹੈ ਮੇਰੇ ਖਿਆਲ, ਥੋੜੀ ਸੱਟ ਲੱਗੀ ਹੈ ਸਿਰ ਤੇ, ਮਾਲਕ ਮਿਹਰ ਕਰੇ ਜ਼ਰੂਰ। ਨੌਜਵਾਨ ਕਹਿੰਦੇ ਚੜ੍ਹਦੀਆਂ ਕਲਾਂ 'ਚ ਰਹੇ, ਸਾਡੇ ਇਲਾਕੇ ਦੇ ਮਾਣ ਹੈ। ਆਓ ਇੰਦਰਜੀਤ ਬੰਨੀ ਇਸ ਵੇਲੇ KABADDI ਪਾ ਰਿਹਾ, ਪਰ ਚਾਰ ਜਾਫੀਆਂ ਦੇ ਵਿੱਚ ਆਹ ਇਹ ਨੌਜਵਾਨ ਕਹਿੰਦੇ ਝਾੜ ਸਾਹਿਬ ਆ ਜਤਿੰਦਰ, ਖੇਡਿਆ ਕੈਨੇਡਾ 'ਚ ਤਕੜਾ, ਪਰ ਨੌਜਵਾਨ ਬੰਨੀ ਨੇ ਵੀ ਐਨ ਕਹਿੰਦੇ ਅੱਗ ਲਾਈ ਹੈ, ਬੰਨੀ ਨੇ ਵੀ ਕਹਿੰਦੇ ਅੱਤ ਕਰਾਈ ਹੈ ਤੇ ਪੰਜ ਸੌ ਰੁਪਇਆ ਹੈਪੀ ਬਾਈ ਵੱਲੋਂ ਬੰਨੀ ਦੇ ਲਈ ਦਿੱਤਾ ਜਾ ਰਿਹਾ ਹੈ।
ਉਹ ਰਿਪੋਰਟਾਂ ਓਕੇ ਨੇ।
ਇਹਦਾ ਪਿੰਡ ਕਹਿੰਦੇ ਦੁਸਾਂਝਾ ਏ, ਇਹ ਦਲਜੀਤ ਦੁਸਾਂਝ ਦੇ ਪਿੰਡ ਤੋਂ ਚੱਲ ਕੇ ਆਇਆ ਹੈ। ਆਹ ਸੁਨੀਲ ਕਹਿੰਦੇ ਦਨੀਲ ਦਲਜੀਤ ਦੁਸਾਂਝ ਦੇ ਪਿੰਡ ਤੋਂ ਚੱਲ ਕੇ ਆਇਆ ਹੈ। ਪਰ ਢੋਡਿਆਂ ਬਿੱਲਾ ਕਹਿੰਦਾ ਅੱਜ ਜਾਣਾ ਕਿੱਥੇ ਹੈ। ਆਹ ਢੋਡਿਆਂ ਵਾਲਾ ਬਿੱਲਾ ਵੀ ਸ਼ੀਰੇ ਸ਼ਮੇ ਬਈ ਦੀ ਕਲੱਬ ਲਈ ਇੰਗਲੈਂਡ ਦੇ ਵਿੱਚ ਤਕੜਾ ਖੇਡਿਆ, ਫਿਰ ਜਾ ਕੇ ਕੈਨੇਡਾ 'ਚ ਬੱਲੇ ਬੱਲੇ ਕਰਵਾਈ।
ਦੇਖੋ, ਆਓ ਦੇਖੋ
ਪੈਂਦੀਆਂ ਥਾਪੀਆਂ।
ਪੈਂਦੀਆਂ ਥਾਪੀਆਂ, ਪੈਂਦੇ ਭੰਗੜੇ।
ਆਹ ਸਿੱਲ ਦਾ ਮੇਲਾ ਕਿ ਚੜ੍ਹਦੇ ਸੂਰਜ ਅੱਖਾਂ ਦੇ ਵਿੱਚ ਪੈਂਦੇ ਹੁੰਦੇ ਨੇ, ਉਹ ਲੱਟਾਂ ਵਰਗੇ ਕਿੱਥੇ ਟਿੱਕੇ ਬਹਿੰਦੇ ਹੁੰਦੇ ਨੇ। ਇਹ ਚੜ੍ਹਦੇ ਸੂਰਜ ਵਰਗੇ ਨੇ ਗੱਭਰੂ, ਕਹਿੰਦੇ ਜਹਾਜ਼ਾਂ ਦੀਆਂ ਚਾਦਰਾਂ ਵਰਗੇ ਅੱਜ ਭਿੜਦੇ ਫਿਰਦੇ ਨੇ ਕਹਿੰਦੇ ਸਿੱਲ ਦੀ ਧਰਤੀ ਤੇ। ਫੋੜਾਂ ਦਾ ਜੇਤੂ, ਮੋਟਰਸਾਈਕਲ ਦਾ ਬੈਸਟ ਆ ਤੇਜੀ ਕਹਿੰਦੇ ਯੂਰਪ ਵੀ ਖੇਡ ਆਇਆ। ਇਹ ਪਿਛਲੇ ਸਾਲ ਕਹਿੰਦੇ ਯੂਰਪ ਵੀ ਖੇਡਿਆ, ਇੱਕ ਤਗੜਾ ਨੰਬਰ ਕਹਿੰਦੇ ਆਪਣੀ ਟੀਮ ਦੇ ਖਾਤੇ ਜੋੜ ਗਿਆ। ਉਸਤਾਦ ਜੀ ਜਿੰਦਰੀ ਆ ਗਿਆ।
ਲਓ ਲੇਲਾਂ ਦੀ ਧਰਤੀ ਦਾ ਕਹਿੰਦੇ ਜਿੰਦਰੀ KABADDI ਪਾ ਰਿਹਾ, ਜਿਸ ਨਗਰ ਦੇ ਜੱਸੀ ਨੇ ਬਤੌਰ ਜਾਫੀ ਦੁਨੀਆ 'ਚ ਚਰਚੇ ਕਰਵਾਇਆ। ਆਹ ਲੇਲਾਂ ਬਾਅਦ ਜਿੰਦਰੀ ਅਸਲੇ ਧਰਤੀ ਮਾਂ ਨੂੰ ਟੇਕਦਾ ਹੋਇਆ ਮੱਥਾ ਕਿ ਪੰਗੇ ਪੁੰਗੇ ਛੱਡ ਕੇ ਸ਼ਰੀਫ ਬਣ ਗਏ, ਕਿ ਦੁਨੀਆ ਦੇ ਵਹਿਮ ਕਿਹੜਾ ਦੂਰ ਕਰੂਗਾ, ਕਿ ਯਾਰੀਆਂ ਦੇ ਜਦੋਂ ਕਿਤੇ ਹੋਣ ਚਰਚੇ, ਆਹ ਮਿੱਤਰਾਂ ਦੀ ਗੱਲ ਆਪੇ ਟਾਈਮ ਕਰੂਗਾ, ਆਹ ਲੋਕੋ ਮਿੱਤਰਾਂ ਦੀ ਗੱਲ ਆਪੇ ਟਾਈਮ ਕਰੂਗਾ। ਆਹ ਧਨੌਰੀ ਵਾਲੇ ਨਿੰਮੇ ਨਾਲ ਮੁਕਾਬਲਾ ਕਰਕੇ ਆਹ ਮਾਰਦਾ ਥਾਪੀਆਂ, ਭੰਗੜੇ ਪੈ ਗਏ।
ਆ ਆ ਆ ਆ ਆ ਆ ਆ ਸਵਾ ਆ ਗੱਭਰੂ ਦੀਆਂ ਤਿੰਨ ਕਬੱਡੀਆਂ ਇੱਕ ਹਜ਼ਾਰ ਦੇ ਹਰਦੀਪ ਮਾਵੀ, ਬਲਵਿੰਦਰ ਸਿੰਘ ਸੋਤਲ ਤੇ ਇੰਦਰ ਮੁੰਡੀ ਵੱਲੋਂ ਇੱਕ ਹਜ਼ਾਰ ਦੀਆਂ ਤਿੰਨ ਕਬੱਡੀਆਂ।
ਸਿੱਲ ਨੱਚ ਉੱਠਿਆ, ਸਿੱਲ ਨੱਚ ਉੱਠਿਆ।
ਪਹਿਲੀ KABADDI ਹੁਣ ਜਤਿੰਦਰ ਸਿੰਘ ਹੈ ਇਰਾਦਾ, ਪਰ ਕਹਿੰਦੇ ਮਿੱਠੂ ਚੱਕ ਦੇਸਲਾ ਦੀ ਧਰਤੀ ਦਾ ਕਦੇ ਕਰਦਾ ਟਰਾਈ। ਇਹ ਕਹਿਣ ਵਾਲਾ ਬਾਲਾ ਫੁਰਤੀਲਾ ਉਸਤਾਦ ਜੀ, ਪਿਆਰ ਨਾਲ ਇਹਨੂੰ ਨੇਪਾਲੀ ਆਖਦੇ ਨੇ।
ਲਓ ਨੇਪਾਲੀ ਕਹਿੰਦੇ ਸੁਨੀਲ KABADDI ਪਾ ਰਿਹਾ ਹੈ, ਬੜੀ ਫੁਰਤੀ ਹੈ, ਬੜੀ ਜੁਗਤੀ ਹੈ, ਇਹ ਪੁੱਠੀਆਂ ਵੀ ਬਹੁਤ ਮਾਰਦਾ ਹੈ। ਜੇ ਭੱਜ ਗਿਆ, ਜੇ ਭੱਜ ਗਿਆ ਫਿਰ ਨਜ਼ਾਰਾ ਦੇਖਣ ਵਾਲਾ ਹੈ। ਪਰ ਨੇਕਾ ਹਿੱਕ ਤੇ, ਆਹ ਹਿੱਕ ਤੇ ਚੜ੍ਹ ਕੇ ਬੈਠ ਗਿਆ ਨਿੰਮਾ, ਕਹਿੰਦੇ ਹਿੱਕ ਤੇ ਚੜ੍ਹ ਕੇ ਬੈਠ ਗਿਆ ਕਿ ਜੱਫਾ ਮਾਰ ਕੇ ਕੁੜਕੀ ਪਾ ਲਈ ਲੱਤਾਂ ਨੂੰ, ਜੇ ਜਿੰਦੇ ਵਾਂਗੂ ਗੋਲ ਹੋ ਗਿਆ, ਜਿੰਨਾ ਜ਼ੋਰ ਸੀ ਗੱਭਰੂਆ ਤੇਰਾ।
ਨਿੰਮਾ ਨਿੰਮਾ ਨਿੰਮਾ,
ਬਾਈ ਤਾੜੀਆਂ ਮਾਰ ਦਿਓ ਨੌਜਵਾਨ ਲਈ।
ਉਹ ਇੱਕ ਵਾਰੀ ਤਾੜੀ।
ਇਹ ਹੈ ਧਨੌਰੀ ਵਾਲਾ ਨਿੰਮਾ, ਸਿਰੇ ਦਾ ਜੱਫਾ ਲਾ ਗਿਆ ਧਨੌਰੀ ਵਾਲਾ ਨਿੰਮਾ, ਸਿਰੇ ਦਾ ਜੱਫਾ ਲਾ ਗਿਆ। ਇੰਦਰਜੀਤ ਬੰਨੀ ਆ ਗਿਆ, ਆਹ ਸਮਾਣੇ ਵਾਲਾ ਇੰਦਰਜੀਤ ਬੰਨੀ ਇੱਕ ਕੱਪ ਤੇ ਬਿਆਲੀ ਕਬੱਡੀਆਂ ਪਾ ਕੇ ਆਹ ਨੌਜਵਾਨ ਨਾਨ ਸਟਾਪ ਰਹਿਣ ਵਾਲਾ ਖਿਡਾਰੀ। ਵਾਹ ਓਏ ਨੌਜਵਾਨਾਂ, ਆਹ ਮਾਰੀ ਜਦੋਂ ਛਾਲ ਲਾ ਕੇ ਜ਼ੋਰ ਪੱਟਾਂ ਨਾਲ, ਅੱਖ ਦੇ ਪਲਕ ਚ ਕਮਾਲ ਜਿਹਾ ਹੋ ਗਿਆ। ਪਰ ਪ੍ਰਦੀਪ ਕੀ ਐਲਾਨ ਕਰਦਾ ਹੈ? ਆਹ KABADDI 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 ਜ਼ੋਰ ਜ਼ੋਰ ਆ ਸਿਰਾ।
ਆਓ ਸਾਹਮਣੇ ਕਹਿੰਦੇ ਕੀ ਇਸ਼ਾਰਾ ਹੋਣਾ? ਉਹ ਮੈਨੂੰ ਲੱਗਦਾ ਦਰਸ਼ੀ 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 ਚੱਕ ਦੇ ਦੀ ਧਰਤੀ ਦਾ ਜੱਫਾ ਲੱਗੂ ਜਾਂ ਰੇਡਰ ਭੱਜੂ। ਏ ਹੋ ਤਾੜੀਆਂ ਵਾਲੇ ਕੀ ਖਿਆਲ ਆ ਬਾਈ?
ਪਰ ਪੁਆਇੰਟ ਜਾਫੀ ਦਾ। ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਉਹ ਸਿੱਲ ਵਾਲੇ ਆਉਂਦਾ ਨਜ਼ਾਰਾ।
ਆ ਜੱਫੇ ਦੇ ਉੱਪਰ ਸੈੱਲ ਕਬੱਡੀ ਕਲੱਬ ਦੀ ਸਾਰੀ ਕਮੇਟੀ ਵੱਲੋਂ ਵੱਡਾ ਮਾਣ ਕਰੇ ਪੰਜ ਸੌ ਪੁੱਜਦਾ ਹੋ ਗਿਆ। ਐਨ ਦੁੱਖ ਟੁੱਟ ਗਏ, ਰਿਪੋਰਟਾਂ ਓਕੇ ਨੇ ਸੈੱਲ ਦੀਆਂ, ਕਹਿੰਦੇ ਅੱਜ ਰਿਪੋਰਟਾਂ ਓਕੇ ਨੇ। ਅਗਲਾ ਮੈਚ ਬਨੂੜ ਤੇ ਫਤਿਹਪੁਰ, ਇਹ ਵੀ ਟੀਮਾਂ ਆ ਜਾਣਗੀਆਂ। ਲੈ ਵੀ ਜਿੰਦਰੀ ਪਾਉਣੀਆਂ ਪੈਣੀਆਂ ਨੇ।
ਜਿੰਦਰੀ ਜੇ ਮੇਲਾ ਜਿੱਤਣਾ ਉਹ ਪਾਉਣੀਆਂ ਪੈਣੀਆਂ ਨੇ। ਇੱਕ ਪਾਸੇ ਮਨੀ ਹੈ ਜਿਹੜਾ ਅੱਜ ਕੱਲ ਪੂਰੀ ਫਾਰਮ ਦੇ ਵਿੱਚ ਚੱਲਦਾ, ਪਰ ਨਿੰਮਾ ਧਨੌਰੀ ਵਾਲਾ ਕਰਦਾ ਟਰਾਈ। ਇਹ ਜਿੰਦਰੀ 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 ਤੇ ਨਿੰਮਾ ਤੇ ਜਿੰਦਰੀ, ਇੱਕ ਪਾਸੇ ਦੁਆਬਾ ਇੱਕ ਪਾਸੇ ਪੁਆਲ। ਵਾਹ ਓਏ ਨਹੀਂ ਰਿਸਾ, ਪਿਆਰ ਨਾਲ ਪਿਆਰ ਨਾਲ।
ਆਹ ਲੇਲਾਂ ਵਾਲਾ ਕਹਿੰਦੇ ਪੁਆਇੰਟ ਲੈ ਗਿਆ ਮੁੰਡਾ ਜਿੰਦਰੀ ਲੇਲਾਂ ਵਾਲਾ।
ਏ ਆਹਾ ਆਹਾ ਤੇਰੀ ਬੇ ਫਲੈਗ ਕਿਸ ਨੇ।
ਇੱਥੇ ਰੱਖ, ਇੱਥੇ ਰੱਖ।
ਵਾਹ
ਐਕਸ਼ਨ ਤੇ ਐਕਸ਼ਨ ਹੋ ਰਹੇ ਹੈ ਅੱਜ ਤੇ, ਐਕਸ਼ਨ ਤੇ ਐਕਸ਼ਨ ਹੋ ਰਹੇ ਹੈ ਅੱਜ ਤੇ। ਸਿੱਲ ਦਾ ਮੇਲਾ ਐਕਸ਼ਨਾਂ ਵਾਲਾ ਬਣ ਗਿਆ। ਆਹ ਰੇਡ ਪਾਉਣ ਲਈ ਤੇਜ਼ੀ ਦਾ ਕਹਿੰਦੇ ਕੈਂਟ ਪਿੰਡ ਹੈ ਇਹ, ਬਜੇੜੀ ਵਾਲੇ ਪੰਮੇ ਦਾ ਚੰਡਿਆ ਹੋਇਆ।
ਹੈਲੋ,
ਇਹ ਨੌਜਵਾਨ ਬਜੇੜੀ ਦੇ ਵਿੱਚ ਰਹਿ ਕੇ ਮਿਹਨਤ ਕੀਤੀ ਹੈ, ਫਿਰ ਐਨ KABADDI ਦਾ ਸਟਾਰ ਬਣਿਆ ਹੋਇਆ। ਆਹ ਨੌਜਵਾਨ ਤੇਜੀ ਕੈਂਟ ਪਿੰਡ ਵਾਲਾ KABADDI KABADDI ਕਰਦਾ ਹੋਇਆ ਮੈਦਾਨ 'ਚ ਵਧਿਆ ਹੋਇਆ, ਪਰ ਜਾਫੀ ਚਾਰ
ਆ ਕਹਿੰਦੇ ਹਜ਼ਾਰ ਦੀ ਦੂਜੀ ਹੈ ਉਸਤਾਦ ਜੀ। ਪਹਿਲਾਂ ਜਿਹੜਾ ਪੁਆਇੰਟ ਸੀ ਉਹ ਟੀਮ ਨੇ ਹੋਲਡ ਲਿਆ ਹੋਇਆ, ਮਾੜਾ ਨੋਟ ਰੱਖਿਓ ਜੀ। ਆ ਹਜ਼ਾਰ ਦੀ ਦੂਜੀ KABADDI ਤੇ ਮਿੱਠੂ ChakDeshraj ਦੀ ਧਰਤੀ ਦਾ ਕਿ ਬੈਲੀ ਬਣਦੇ ਨੇ ਅੱਜ ਦੇ ਨਿਆਣੇ ਬੱਲੀਏ, ਉਹ ਕੀ ਜਾਣਨ ਅਸੀਂ ਖੁੰਡ ਹਾਂ ਪੁਰਾਣੇ।
ਪੁਰਾਣੇ ਬੱਲੀ, ਪੁਰਾਣਾ ਖੁੰਡ ਹੈ। ਆਹ ਖੇਡ KABADDI ਦਾ ਪੁਰਾਣਾ ਖੁੰਡ ਹੈ। ਇੱਕ ਪਾਸੇ ਨਵਾਂ ਮੁੰਡਾ ਹੈ ਔਰ ਦੂਜੇ ਪਾਸੇ ਪੁਰਾਣਾ ਖੁੰਡ ਹੈ। ਆਹ ਰੇਡ ਪਾਉਣ ਲਈ ਨੌਜਵਾਨ ਕਹਿੰਦੇ ਜਿੰਦਰੀ ਲੇਲਾਂ ਵਾਲਾ ਫੇਰ ਤਿਆਰ ਹੈ।
ਜਿਹੜੇ ਰੈਫਰੀ ਬਾਈ ਬਾਹਰ ਕੋਈ ਬੈਠਾ, ਇੱਕ ਪੁਆਇੰਟ ਜਿਹੜਾ ਬੰਨੀ ਵਾਲਾ ਇਹਨਾਂ ਨੇ ਹੋਲਡ ਲਿਆ ਸੀ ਉਹ ਚੈੱਕ ਕਰ ਲਿਓ ਮੇਰਾ ਵੀਰ ਬਣ ਕੇ। ਮੈਂ ਚੱਲਦੇ ਚੱਲਦੇ
ਲਓ ਲੇਲਾਂ ਵਾਲਾ ਜਿੰਦਰੀ ਅਗਲੀ KABADDI ਪਾਉਣ ਲਈ ਫੇਰ ਤਿਆਰ ਹੈ। ਜੱਟ ਫੇਰ ਹੈ ਤਿਆਰ ਖੁੱਤੀ ਪਾਉਣ ਨੂੰ। ਆਹ ਮੁੰਡਾ ਕਹਿੰਦੇ ਤਾੜੀਆਂ ਮਾਰਦਾ ਫਿਰਦਾ ਹੈ, ਮੋਟਿਆਂ ਪੱਟਾਂ ਤੇ ਥਾਪੀ ਮਾਰੀ ਹੈ ਕਿ ਲੋਹੇ ਵਰਗੇ ਪੱਟਾਂ ਉੱਤੇ ਮਾਰਨ ਪੋਲੀ ਥਾਪੀ। ਇੱਕ ਪਾਸੇ ਖੜੇ ਨੇ ਰੇਡਰ, ਆਹ ਚੱਠੇ ਪਰਿਵਾਰ ਦਾ ਸਰਪੰਚ ਟੁੱਟ ਕੇ ਪੈ ਗਿਆ, ਪਰ ਮੁੰਡਾ ਇੱਥੇ ਰੱਖ।
ਏ ਆ ਆ ਆ ਆ ਕੋ ਸਵਾਦ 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 ਸਵਾਦ।
ਵਾਹ ਓਏ ਨੌਜਵਾਨਾ, ਵਾਹ ਓਏ ਗੱਭਰੂਆ, ਮੇਲਾ ਬਣਾਤਾ। ਪੰਜ ਸੌ ਰੁਪਇਆ ਗਲੈਡੀਏਟਰ ਸੰਦੀਪ ਨੰਗਲੰਬੀਆਂ KABADDI ਕਲੱਬ ਵੈਨਕੂਵਰ ਵੱਲੋਂ ਦਿੱਤਾ ਜਾ ਰਿਹਾ ਹੈ। ਆਹ ਭੋਲਾ ਵੀ ਕਹਿੰਦੇ ਫੋੜਾਂ ਦਾ ਜੇਤੂ ਹੈ, ਆ ਵੀ ਦੇਦਰੇ ਦੇ KABADDI ਕੱਪ ਦਾ ਫੋਰ ਟਰੈਕਟਰ ਦਾ ਜੇਤੂ ਹੈ।
ਆ ਮੈਚ
ਆਹ ਭੋਲਾ ਨੌਜਵਾਨ ਪਾ ਕੇ ਰੇਡ ਬਹੁਤ ਤਕੜਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਕਰ ਗਿਆ ਹੈ।
ਇੱਕ ਮਿੰਟ ਜੀ। ਹੈਲੋ ਬਾਈ, ਭਰਾ ਬਣ ਕੇ ਨਾ ਯਾਰ, ਜਦੋਂ ਰੇਡਰ ਆਉਂਦਾ ਵਿੱਚ ਕੋਈ ਨਾ ਕੋਈ ਵੱਜੀ ਜਾਂਦਾ ਵੀ ਇਹਦੇ ਪਿੱਛੇ ਹੋ ਜਾਓ ਯਾਰ। ਬਾਈ ਬਣ ਕੇ ਜਿਹੜੇ ਪਲੇਅਰ ਐਕਸ਼ਨ ਦੇ ਵਿੱਚ ਨਹੀਂ ਪਿੱਛੇ ਹੋ ਜਾਈਏ ਯਾਰ, ਮੈਚ ਬਹੁਤ ਤਗੜਾ ਖੇਡਿਆ ਜਾ ਰਿਹਾ। ਲਓ ਨੇਪਾਲੀ, ਪਿਆਰ ਨਾਲ ਨੇਪਾਲੀ ਆਖਦੇ, ਸੁਨੀਲ ਦੀ ਕਹਿੰਦੇ KABADDI ਪੈ ਰਹੀ ਹੈ। ਹੁਣ ਚਾਰਾਂ ਦੇ ਵਿੱਚੋਂ ਕੌਣ ਕਹਿੰਦੇ ਜੱਫਾ ਲਓ ਮਨੀ ਧਨੌਰੀ ਵਾਲਾ, ਆਓ ਬੇ ਵੱਡਾ ਕਹਿੰਦੇ ਤਜਰਬੇ ਵਾਲਾ।
ਇਹ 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 ਇਹ
ਏ ਸਵਾਲ ਆ ਨਹੀਂ ਰਿਸਾ ਭਾਜੀ ਕਹਿੰਦੇ ਬਰਾਬਰ ਦੀ ਮੋੜ ਦਿੱਤੀ ਆ।
ਇਹ ਵੀ ਪੁਰਾਣਾ ਪਾਪੀ ਹੈ ਜੱਸਿਆ, ਇਹ ਵੀ ਪੁਰਾਣਾ ਪਾਪੀ ਹੈ ਤੇ ਪੰਜ ਸੌ ਡਾਲਰ ਹੈਪੀ ਸਿਲ ਵਾਲਾ ਕਹਿੰਦਾ ਪੰਜ ਸੌ ਰੁਪਈਆ, ਕਿਉਂਕਿ ਉੱਥੇ ਹੀ ਜਦੋਂ ਕੈਨੇਡਾ ਜਾਈਦਾ ਉੱਥੇ ਡਾਲਰ ਬਣਦਾ ਹੈਪੀ, ਤੇ ਪੰਜ ਸੌ ਰੁਪਇਆ ਕੰਪਿਊਟਰ 'ਚ ਚੜਿਆ ਹੋਇਆ ਹੈਪੀ, ਬੜੀ ਛੇਤੀ ਛੇਤੀ ਨਹੀਂ ਨਿਕਲਦਾ ਵੀ ਹੈਪੀ ਜਦੋਂ ਦਿੰਦਾ ਡਾਲਰ ਹੀ ਕੱਢਦਾ।
ਆਓ ਨਹੀਂ ਰਿਸਾ ਪੰਜ ਸੌ ਰੁਪਿਆ ਜੀ, ਪੰਜ ਸੌ। ਬਾਈ ਜੀ ਮੈਂ
ਅੱਜ ਦੇ ਰੁਪਈਆਂ ਦੀ ਗੱਲ ਹੈ, ਪੰਜ ਸੌ ਰੁਪਇਆ ਮਨੀ ਦੇ ਲਈ ਪੂਜਾ ਕੀਤਾ ਗਿਆ ਹੈ।
ਦਰਸ਼ਕ ਵੀਰਿਓ ਦਿਲੋਂ ਦੱਸੋ, ਇੱਕ ਲਲਕਾਰਾ ਮਾਰ ਕੇ ਮੈਚ ਵਧੀਆ ਲੱਗੇ ਜੇ ਸਿੱਲ ਦੇ ਇੱਕ ਵਾਰੀ।
ਦੁਨੀਆ
ਦੁਨੀਆ ਨਜ਼ਾਰੇ ਲੈਂਦੀ ਹੈ, ਦੁਨੀਆ ਨਜ਼ਾਰੇ ਲੈ ਰਹੀ ਹੈ। ਲੈ ਵੀ ਹੈਪੀ ਬਾਈ, ਅੱਜ ਮੇਲਾ ਬਣਿਆ ਹੋਇਆ ਹੈ, ਆਹ ਮੇਲਾ ਭਰਿਆ ਹੋਇਆ ਹੈ। ਚੱਕ ਦੇਸਰਾਜ ਦੀ ਧਰਤੀ ਦਾ ਮਿੱਠੂ ਤੇ ਭੋਲੇ ਦੇ ਦਰਮਿਆਨ ਟੱਕਰ ਸਿਰੇ ਦੀ ਪਈ ਹੋਈ ਹੈ। ਭੋਲੇ 'ਚ ਤਜਰਬਾ ਹੈ, ਪਰ ਚੱਕ ਦੇਸਰਾਜ ਦਾ ਜਤਿੰਦਰ ਵੀ ਤਜਰਬੇਕਾਰ ਹੈ, ਭੋਲਾ ਵੀ ਕਹਿੰਦੇ ਤਜਰਬੇਕਾਰ ਧਾਵੀ। ਬਹੁਤ ਸੋਹਣਾ ਪੈੜ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ ਕਿ ਢੋਲ ਵੱਜੇ ਤੋਂ ਪੱਬ ਪੰਜਾਬੀ ਚੁੱਕਣ ਲੱਗਦੇ ਨੇ, ਵਿੱਚ ਤ੍ਰਿੰਜਣਾ ਝੁੰਡ ਲੜਾਂ ਦੇ ਨੱਚਣ ਲੱਗਦੇ ਨੇ, ਵਿੱਚ ਤ੍ਰਿੰਜਣਾ ਢੋਲਣਾਂ ਦੇ ਨੱਚਣ ਲੱਗਦੇ ਨੇ। ਅੰਬਰਾਂ ਤੱਕ ਜਾਏ ਸ਼ੋਰ ਤੇ ਧਰਤੇ ਵੱਜੀ ਅੱਡੀ ਦਾ, ਐਨ ਧਰਤ ਤੇ ਵੱਜੀ ਅੱਡੀ। ਕਹਿੰਦੇ ਜਦੋਂ ਅੰਬਰਾਂ ਤੱਕ ਸ਼ੋਰ ਜਾਂਦਾ ਹੈ, ਜਦੋਂ ਮੁੰਡੇ ਭੰਗੜੇ ਪਾਉਂਦੇ ਆ, ਜਦੋਂ ਮੁੰਡੇ ਨੱਚਦੇ ਆ, ਫਿਰ ਵੱਖਰਾ ਨਜ਼ਾਰਾ ਹੁੰਦਾ ਹੈ। ਆਹ ਢੋਡਿਆਂ ਵਾਲਾ ਬਿੱਲਾ ਕਿ ਮੂਹਰੇ ਖੜ ਕੇ ਹੌਸਲਾ ਕਰਕੇ ਭੂਤਰਿਆ ਸਾਨ ਸਿੰਘਾਂ ਤੋਂ ਫੜ ਕੇ ਆਹ ਕਿਸੇ ਕਿਸੇ ਨੂੰ ਬਲ ਹੁੰਦਾ।
ਕਿਸੇ ਕਿਸੇ ਨੂੰ ਬਲ ਹੁੰਦਾ ਠਿੱਪੀ ਲਾ ਕੇ ਡੇਗਣ ਦਾ।
ਹੁਣ ਵੱਜਣਗੇ ਥਾਪੇ, ਆਹ ਵੱਜਣਗੇ ਥਾਪੇ, ਆਹ ਵੱਜਣਗੇ ਥਾਪੇ, ਹੁਣ ਪੈਣਗੇ ਭੰਗੜੇ, ਹੁਣ ਪੈਣਗੇ ਭੰਗੜੇ।
ਹਾਂ, ਇਹ ਆ ਇਹ ਆ ਇਹ ਆ ਆ ਜੱਫੇ ਦੇ ਉੱਪਰ ਕਹਿੰਦੇ ਸੰਦੀਪ ਨੰਗਲੰਬੀਆ ਗਲੇਡੀਏਟਰ ਕਲੱਬ ਵੈਨਕੂਵਰ ਵੱਲੋਂ ਕਹਿੰਦੇ ਪੰਜ ਸੌ ਪੁੱਜਦਾ ਹੋ ਗਿਆ। ਐਨ ਭੰਗੜੇ ਪੈਂਦੇ ਨੇ, ਰੇਡਾਂ ਪਾਉਣੀਆਂ ਪੈਣੀਆਂ ਨੇ।
ਉਧਰ ਸਾਡਾ ਵੀਰ ਕਹਿੰਦੇ ਮਨਜੀਤ ਜੱਗੂ ਲੰਬੜਦਾਰ, ਬਾਦ KABADDI ਫੈਡਰੇਸ਼ਨ ਦੇ ਚੇਅਰਮੈਨ ਸਾਹਿਬ, ਉਹ ਵੀ ਸਾਡੇ ਦਰਮਿਆਨ ਪੁੱਜ ਗਏ ਹੈ।
ਓਏ ਮੈਚ ਦਰਸ਼ਕ ਵੀਰਿਓ,
ਲੰਬੜਦਾਰ ਮਨਜੀਤ ਸਿੰਘ ਜੱਗੂ ਦਾ ਧੰਨਵਾਦ ਕੀਤਾ ਜਾਂਦਾ ਹੈ, ਉਹਨਾਂ ਨੂੰ ਜੀ ਆਇਆਂ ਨੂੰ ਆਖਿਆ ਜਾ ਰਿਹਾ ਹੈ। ਬਹੁਤ ਸਿਰੇ ਦੀ KABADDI ਹੈ, ਸਿਰੇ ਦਾ ਮੈਚ ਹੈ, ਇਹੋ ਜਿਹੇ ਮੈਚ ਵਿਰਲੇ ਵਿਰਲੇ ਦੇਖਣ ਨੂੰ ਮਿਲਦੇ ਹੈ।
ਆ ਹਜ਼ਾਰ ਵਾਲੀ ਤੀਜੀ KABADDI ਕਹਿੰਦੇ ਹਜ਼ਾਰ ਵਾਲੀ ਹਰਦੀਪ ਸਿੰਘ ਮਾਵੀ, ਬਲਵਿੰਦਰ ਗਿੱਲ ਸੋਤਲ ਤੇ ਇੰਦਰਜੀਤ ਮੁੰਡੀ ਵੱਲੋਂ ਹਜ਼ਾਰ ਵਾਲੀ, ਹਜ਼ਾਰ ਵਾਲੀ ਚਾਰ ਸਾਹਿਬ।
ਆਹ ਕੈਨ ਪਿੰਡ ਵਾਲਾ ਤੇਜੀ ਆ ਗਿਆ ਹੈ। ਆਓ ਛੱਡ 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 ਓਏ ਨੌਜਵਾਨਾਂ, ਮਾਲਕ ਮਿਹਰ ਕਰੇ।
ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਵਾਹਿਗੁਰੂ ਮਿਹਰ ਕਰੇ।
ਲੈ ਵੀ ਪੰਮਿਆ ਆਈ ਨੇੜੇ ਨੌਜਵਾਨਾਂ, ਮਾਲਕ ਮਿਹਰ ਕਰੇ, ਸੱਟ ਜ਼ਿਆਦਾ ਨਾ ਹੋਵੇ ਨੌਜਵਾਨ ਦੇ। ਚੰਗਾ ਮਾੜਾ ਖੇਡਣਾ, ਜਿੱਤ ਹਾਰ ਹੋਣੀ ਵੱਖਰੀ ਗੱਲ ਹੈ, ਪਰ ਕਿਸੇ ਖਿਡਾਰੀ ਦੇ ਸੱਟ ਜ਼ਿਆਦਾ ਨਾ ਹੋਵੇ। ਹਮੇਸ਼ਾ ਹੀ ਇਹਨਾਂ ਖਿਡਾਰੀਆਂ ਲਈ ਅਰਦਾਸਾਂ ਦੁਆਵਾਂ ਜੋਦੜੀਆਂ ਰਹਿੰਦੀਆਂ ਨੇ ਕਿ ਕਦੇ ਵੀ ਕਿਸੇ ਖਿਡਾਰੀ ਦੇ ਤੱਤੀ ਵਾਹ ਨਾ ਲੱਗੇ।
ਹੋਲਡ ਵਾਲਾ ਕਿੱਧਰ ਆ ਜੀ? ਉਹ ਨੋਟ ਕਰਾ ਦਿਓ ਜੀ ਇੱਧਰ।
ਬਾਈ ਤਾੜੀਆਂ ਮਾਰਦੇ ਇੱਕ ਵਾਰੀ ਤੇਜ਼ੀ ਦੇ ਲਈ, ਤਾੜੀਆਂ ਮਾਰਦੇ ਜ਼ੋਰਦਾਰ ਤੁਹਾਡੀਆਂ ਦੁਆਵਾਂ ਦੇ ਨਾਲ ਇਹ ਫੇਰ ਠੀਕ ਹੋ ਕੇ ਇਸੇ ਤਰ੍ਹਾਂ ਕਬੱਡੀਆਂ ਪਾਵੇ।
ਉਸਤਾਦ ਜੀ, ਉਸਤਾਦ ਜੀ, ਹਾਂਜੀ, ਆ ਹਜ਼ਾਰ ਦੀ ਤੀਜੀ KABADDI ਦੇ ਜੱਫਾ ਜੀ, ਉਹ ਹੈਪੀ ਬਾਈ ਦਿੰਦਾ ਜੀ ਹਜ਼ਾਰ। ਜਿਹੜਾ ਹੋਲਡ ਸੀ ਉਹ ਕਿੱਧਰ ਸੀ?
ਉਹ ਜੱਸਿਆ
ਜਾਫੀਆਂ ਦਾ। ਹਾਂਜੀ ਹਾਂਜੀ,
ਪਹਿਲਾ ਜਿਹੜਾ ਹੋਲਡ ਪੁਆਇੰਟ ਸੀ ਉਹ ਚੱਕ ਦੇਸਰਾਜ ਦੀ ਟੀਮ ਨੂੰ ਦਿੱਤਾ ਗਿਆ, ਉਹ ਵੀ ਨੋਟ ਕੀਤਾ ਜਾਵੇ। ਬਹੁਤ ਚੋਟੀ ਦਾ ਮੈਚ ਚੱਲ ਰਿਹਾ। ਆਹ ਲੇਲਾਂ ਵਾਲਾ ਜਿੰਦਰੀ ਫੇਰ ਫੇਰ ਤਿਆਰ ਹੈ। ਜਿੰਦਰੀ ਕਹਿੰਦੇ ਲੇਲਾਂ ਵਾਲਾ ਜੈਕਸ਼ਨ ਕਰਕੇ ਮੇਲਾ ਬਣਾਉਣ ਵਾਲੀ ਗੱਲ ਕਰ ਗਿਆ।
ਜਿੰਦਰੀ। ਉਹ ਕਹਿੰਦੇ ਮੁੰਡੇ ਕਹਿੰਦੇ ਸੈੱਲ ਵਾਲੇ ਅੱਜ ਸਨੈਪ ਚੱਟਾ ਪਾ ਰਹੇ ਨੇ ਵੀ ਪਿੰਡ ਦਾ ਮੇਲਾ ਚੱਲਦਾ, ਚਾਜਿਆ ਚੜਦਾ, ਚਾਜਿਆ ਚੜਦਾ। ਆਓ ਜਿੰਦਰੀ ਦੀ KABADDI ਦੇ ਉੱਪਰ ਮਨੀ ਧਨੌਰੀ ਵਰਗੇ, ਨਿੰਮੇ ਵਰਗੇ। ਆ ਨਿੰਮਾ ਟਰਾਈ ਕਰਦਾ ਤੇ ਜਿੰਦਰੀ ਕਹਿੰਦੇ ਦਬਾਬੇ। ਆਹਾ ਆਹਾ ਏ ਆ ਆਹਾ
ਆ ਚੱਕ, ਆ ਚੱਕ, ਉਹ ਪਿੱਛੇ ਆ ਗਿਆ।
ਬਾਈ ਗਰਾਊਂਡ ਦੇ ਵਿੱਚ ਕੋਈ ਵੀਰ ਦਾਰੂ ਪੀ ਕੇ ਨਾ ਆਵੇ ਯਾਰ, ਬਹੁਤ ਬੰਦਿਆਂ ਤੋਂ ਸਮੈਲ ਆਉਂਦੀ ਹੈ, ਖਿਡਾਰੀਆਂ ਦੇ ਸੱਟਾਂ ਲੱਗਦੀਆਂ ਯਾਰ, ਪਲੀਜ਼ ਏਦਾਂ ਨਾ ਕਰੋ। ਬਹੁਤ ਵਾਰ ਬੇਨਤੀ ਕੀਤੀ ਹੈ, ਪਹਿਲੇ ਇੱਕ ਵਾਰ ਇੱਕ ਵਾਰੀ ਭੇਜਿਆ ਵਾਪਸ, ਪਲੀਜ਼ ਹੁਣ ਨਾ ਕੋਈ ਆਵੇ, ਮਿਹਰਬਾਨੀ ਹੋਵੇਗੀ। ਆਹ ਇੰਦਰਜੀਤ ਬੰਨੀ ਇਸ ਨੇ KABADDI KABADDI ਕਰਦਾ ਹੋਇਆ ਜਤਿੰਦਰ ਝਾੜ ਸਾਵੀਆ ਫੜਿਆ ਹੋਇਆ ਗੁੱਟ, ਛੜਾਇਆ ਗੁੱਟ। ਨੌਜਵਾਨ ਇੰਦਰਜੀਤ ਬੰਨੀ ਇਸ ਵੇ ਸਰਬੇ ਦਾ ਭਾਣਜਾ, ਮਾਮਾ ਵੀ ਸਰਬਾ ਤਕੜਾ ਖੇਡਿਆ, ਉਹਨੇ ਵੀ ਕਹਿੰਦੇ ਧਨੌਰੀ ਲਈ ਦੁਨੀਆ ਵਿੱਚ ਗੱਲਾਂ ਕਰਾਈਆਂ। ਅੱਜ ਭਾਣਜਾ ਵੀ ਨਾਨਕਿਆਂ ਦੇ ਪਿੰਡ ਦੀ ਟੀਮ ਦਾ ਪੁੱਤ ਬਣ ਕੇ ਸੋਹਣੀ ਖੇਡ ਦਾ ਪ੍ਰਦਰਸ਼ਨ ਕਰਦੇ ਆ। ਆਹ ਲੇਲਾਂ ਵਾਲਾ ਜਿੰਦਰੀ ਲੈ ਵੀ ਜੱਸਿਆ ਫੇਰ ਆ ਗਿਆ।
ਆਓ ਦੁਬਾਬੇ ਵਾਲਾ ਆ ਗਿਆ, ਜਿਵੇਂ ਲੋਕ ਬੋਲੀਆਂ 'ਚ ਗੱਲ ਚੱਲੀ ਹੈ ਕਿ ਛੱਡ ਕੇ ਸ਼ਹਿਰ ਦੁਆਬਾ ਨਹੀਂ ਅੰਬੀਆਂ ਨੂੰ ਤਰਸੇਗੀ। ਆਓ ਜਿੰਦਰੀ ਕਹਿੰਦੇ ਅੱਗੇ ਨੂੰ KABADDI ਪਾਉਣ ਦੇ ਲਈ ਕਹਿੰਦੇ ਵੱਧ ਚੁੱਕਿਆ ਹੈ। ਹੁਣ ਚਾਰ ਜਾਫੀ ਨੇ ਇਸ ਸਮੇਂ, ਚਾਰਾਂ ਦੇ ਵਿੱਚੋਂ ਕਹਿੰਦੇ ਕੌਣ ਜੱਫਾ ਲਾਵੇਗਾ?
ਲਓ ਜਿੰਦਰੀ ਪਰ ਨੰਨੂ ਕਹਿੰਦੇ ਪੁੱਠੀ ਮਾਰਨ ਦਾ ਯਤਨ ਕੀਤਾ ਹੈ।
ਇਹ ਨੰਨੂ।
ਲੇਲਾਂ ਵਾਲਾ ਹਲਕੀ ਜੰਪ ਕਰਕੇ ਬਹੁਤ ਵਧੀਆ ਪੁਆਇੰਟ ਜੋੜਨ ਚ ਕਾਮਯਾਬ ਹੋ ਹਾਸਿਲ ਕਰ ਗਿਆ। ਆਹ ਨੌਜਵਾਨ ਭੋਲਾ KABADDI ਪਾ ਰਿਹਾ ਹੈ। ਨੌਜਵਾਨ ਭੋਲਾ ਕਹਿੰਦੇ ਦੇਦਨੇ ਦੇ ਕਬੱਡੀ ਕੱਪ ਦਾ ਟਰੈਕਟਰ ਦਾ ਜੇਤੂ ਬਣਿਆ, ਬੜਾ ਲੰਮਾ ਤਜਰਬਾ ਇਸ ਖਿਡਾਰੀ ਦਾ ਵੀ। ਆਹ ਦੀਪੇ ਨੇ ਟਰਾਈ ਕੀਤੀ ਹੈ, ਐਨ ਮੂਹਰੇ ਖੜ ਕੇ ਰੋਕਣ ਦਾ ਯਤਨ ਕੀਤਾ ਹੈ, ਪਰ ਭੋਲਾ ਵੀ ਲਾਹ ਲਾ ਸਿੱਟਦਾ ਹੈ। ਭੋਲਾ ਵੀ ਕਹਿੰਦੇ ਉਂਗਲਾਂ ਖੜੀਆਂ ਕਰਦਾ ਹੈ, ਇੱਕ ਤਕੜਾ ਪੁਆਇੰਟ ਜੋੜਨ 'ਚ ਕਾਮਯਾਬੀ ਹਾਸਲ ਕਰ ਗਿਆ। ਇਹਦੇ ਨਾਲ ਹੀ ਅਮਨਿਆ ਮੈਚ ਸਮਾਪਤ ਹੋ ਗਿਆ। ਸਲਾਣੇ ਵਾਲੇ ਇਧਰਲੇ ਪਾਸੇ ਨੂੰ ਆ ਜਾ, ਇਸ ਮੈਚ ਦਾ ਰਿਜ਼ਲਟ ਦੀ ਜਿਹੜੀ ਸਾਂਝ ਪਾ ਲਈਏ। ਪਿੰਡ ਤੇਰਾ ਕੱਲ੍ਹ ਨੂੰ ਠੀਕ ਕਰ ਦਾਂਗੇ। ਇਸ ਮੁਕਾਬਲੇ 'ਚ ChakDeshraj ਦੀ ਟੀਮ ਦੇ ਪੁਆਇੰਟ ਆ ਗਿਆਰਾਂ ਤੇ ਬਾਬਾ ਗਾਜੀ ਦਾਸ ਕਬੱਡੀ ਕਲੱਬ ਧਨੌਰੀ ਦੀ ਟੀਮ ਦੇ ਪੁਆਇੰਟ ਆ ਸਾਢੇ ਚੌਦਾਂ। ਕਿਹੜਾ ਪਿੰਡ ਹੈ? ਖਨਿਆਣ, ਅਮਲੋਹ ਦੇ ਲਾਗੇ ਖਨਿਆਣ ਪਿੰਡ ਹੈ। ਅਮਨਾ ਸਕੁਰ ਸਾਡਾ ਵੀਰ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸਾਡਾ ਵੀਰ ਅਮਰੀਕ ਘਮਾਣਾ ਵਾਲਾ ਲੈ ਵੀ ਜੱਸਿਆ ਦੱਲੀ ਬਾਈ ਬੇਨਤੀ ਕਰਦਾ ਵੀ ਅਮਰੀਕ ਘਮਾਣਾ ਨੂੰ ਆਪਾਂ ਐਕਸ਼ਨ ਮੈਚ ਲਈ ਆਪਾਂ ਜ਼ਰੂਰ ਮਾਈਕ ਦੇ ਦਈਏ, ਤੁਹਾਡਾ ਧੰਨਵਾਦ ਹੋਵੇਗਾ। ਬਾਕੀ ਜਿਵੇਂ ਜਿਵੇਂ ਕਮੇਟੀ ਹੁਕਮ ਕਰਦੀ ਹੈ ਉਵੇਂ ਉਵੇਂ ਤੁਹਾਡੇ ਨਾਲ ਸੇਵਾ 'ਚ ਹਾਜ਼ਰ ਰਹਾਂਗੇ। ਇਧਰ ਕਾਲਾ ਪੁਲਸੀਆ ਚੰਡੀਗੜ੍ਹੀਆ ਅੱਜ ਬਨੂੜ ਦੀ ਟੀਮ ਲੈ ਕੇ ਪੁੱਜਿਆ। ਲੈ ਵੀ ਜੱਸਿਆ, ਬਨੂੜ ਦਾ ਮੈਚ ਕਿਹਦੇ ਨਾਲ ਹੈ?
ਬਨੂੜ ਦਾ ਫਤਿਹਪੁਰ ਦੇ ਨਾਲ ਮੈਚ ਹੈ ਜੀ।
ਫਤਿਹਪੁਰ ਤੇ ਬਨੂੜ ਦੇ ਦਰਮਿਆਨ ਜਿਹੜਾ ਹੈ ਮੈਚ ਖੇਡਿਆ ਜਾਣਾ। ਦੋਨੋਂ ਟੀਮਾਂ ਦੇ ਖਿਡਾਰੀ ਜਿਹੜੇ ਬਿਲਕੁਲ ਗਰਾਊਂਡ ਦੇ ਲਾਗੇ ਪੁੱਜਣਗੇ।
ਉਦੋਂ ਬਾਅਦ ਮਨਾਣਾ ਤੇ ਰਤਾਥੇ ਜਿਹੜਾ ਮੈਚ ਸ਼ੁਰੂ ਹੋਣਾ, ਇਹ ਤੋਂ ਬਾਅਦ ਵੀਰ ਬਣ ਕੇ ਟਾਈਆਂ ਜ਼ਰੂਰ ਪਾ ਦਿਓ ਜੀ।